ਆਰਾਮ ਨਾਲ ਹੀ ਆਏ ਮੁੰਡਿਓ, ਆਰਾਮ ਨਾਲ, ਆਰਾਮ ਨਾਲ। ਉਹ ਠੀਕ ਹੈ ਮਾਤਾ।
ਹਾਂਜੀ ਡਾਕਟਰ ਸਾਹਿਬ, ਕੀ ਨਾਮ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ।
ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਮਾਨਵਦੀਪ ਸਿੰਘ ਬੈਂਸ, ਜਨਰਲ ਅਤੇ ਲੈਪਰੋਸਕੋਪਿਕ ਸਰਜਨ, ਢਾਹਾਂ ਕਲੇਰਾ, ਗੁਰੂ ਨਾਨਕ ਮਿਸ਼ਨ ਢਾਹਾਂ ਕਲੇਰਾ ਤੋਂ। ਅੱਗੇ ਪੂਰੀ ਸਟੋਰੀ।
ਹਾਂ, ਅੱਜ ਜਿਹੜੀ ਹੈ ਗੋਲੀ ਲੱਗੀ ਹੈ ਵਿਅਕਤੀ ਦੇ, ਉਹਦਾ ਨਾਮ ਪਤਾ ਤੁਹਾਨੂੰ?
ਹਾਂਜੀ ਸਰ, ਇੱਕ 45 ਸਾਲ ਦੇ ਏਜ ਦੇ ਗੁਰਿੰਦਰ ਸਿੰਘ ਪਿੰਡ ਹੈਪੋਵਾਲ ਤੋਂ ਆਏ ਨੇ ਸਾਡੇ ਕੋਲ। ਉਹਨਾਂ ਦੇ ਗਨ ਸ਼ਾਟ, ਇੱਕ ਗੋਲੀ ਦਾ ਵਾਕਿਆ ਆਇਆ ਜੀ ਸਾਹਮਣੇ, ਗੋਲੀ ਵੱਜੀ ਹੈ ਜੀ। ਪੇਟ ਦੇ ਸੱਜੇ ਪਾਸੇ ਗੋਲੀ ਵੱਜੀ ਹੈ ਜੀ ਤੇ ਗੋਲੀ ਦੇ ਕਰਕੇ ਪੇਟ ਦੇ ਅੰਦਰ ਕਾਫੀ ਨੁਕਸਾਨ ਪਹੁੰਚਿਆ ਹੈ ਤੇ ਗੋਲੀ ਜਿਹੜੀ ਹੈਗੀ ਰੀੜ੍ਹ ਦੀ ਹੱਡੀ ਵਿੱਚ ਜਾ ਕੇ ਰੁਕ ਗਈ ਹੈ। ਪੇਸ਼ੈਂਟ ਦੀ ਹਾਲਤ ਹਜੇ ਨਾਜ਼ੁਕ ਹੀ ਹੈ ਜੀ ਤੇ ਪੇਸ਼ੈਂਟ ਦੀ ਹਾਲਤ ਨੂੰ ਨਾਜ਼ੁਕ ਦੇਖਦੇ ਹੋਏ ਆਪਾਂ ਇਹਨੂੰ higher centre Dayanand Medical Ludhiana refer ਕੀਤਾ ਹੈ ਜੀ।
ਹੁਣ ਤੱਕ ਦੇ ਇਲਾਜ ਹੀ ਪਤਾ ਲੱਗਾ ਕਿੰਨੇ ਬੋਰ ਦੀ ਹੈ, ਐਮਐਮ ਦੀ ਹੈ ਗੋਲੀ, ਪਤਾ ਲੱਗ ਸਕਦਾ?
ਨਹੀਂ ਸਰ, ਇਹ ਨਹੀਂ ਪਤਾ ਲੱਗ ਸਕਦਾ ਜੀ ਹਜੇ।
ਇੱਕੋ ਹੀ ਸ਼ਾਟ ਆ?
ਇੱਕ ਸ਼ਾਟ ਹੈ ਜੀ, ਇੱਕ ਐਂਟਰੀ ਵੂੰਡ ਹੈ ਜੀ, ਪੇਟ ਦੇ ਸੱਜੇ ਪਾਸੇ ਹੈ।
ਇੱਕੋ ਹੀ ਹੈ ਜੀ?
ਇੱਕੋ ਹੈ।
ਐਂਟਰੀ।
ਹਾਂਜੀ।
ਰਕੇਸ਼ ਜੀ, ਅੱਜ ਜਿਹੜੀ ਗੋਲੀ ਚੱਲੀ ਹੈ, ਕਿੱਥੇ ਚੱਲੀ ਹੈ ਤੇ ਕਿਹਦੇ ਤੇ ਚੱਲੀ ਹੈ?
ਇਹ ਹੈਗੇ ਨੇ ਹੱਬੋਵਾਲ ਪਿੰਡ ਦੇ ਸਰਪੰਚ ਨੇ ਗੁਰਵਿੰਦਰ ਸਿੰਘ, ਤੇ ਸਾਨੂੰ ਵੀ ਇੰਟੀਮੇਸ਼ਨ ਆਈ ਸੀ ਉੱਥੇ ਥਾਣਾ ਸਦਰ ਬੰਗਾ ਦੇ ਏਰੀਆ ਪੈਂਦਾ ਜੀ। ਅਸੀਂ ਉਹਦੇ ਰਿਗਾਰਡਿੰਗ ਇੱਥੇ ਪਹੁੰਚੇ ਹਾਂ ਤੇ ਉਹ ਅੰਡਰ ਟ੍ਰੀਟਮੈਂਟ ਨੇ ਤੇ ਉਹਨਾਂ ਦੀ ਐਮਰਜੈਂਸੀ ਨੇ ਟ੍ਰੀਟਮੈਂਟ ਚੱਲ ਰਿਹਾ ਜੀ। ਬਾਕੀ ਡਾਕਟਰ ਚੈੱਕ ਕਰ ਰਹੇ ਨੇ, ਦੇਖੋ ਕੀ ਰਿਪੋਰਟ। ਗੁਰਵਿੰਦਰ ਸਿੰਘ ਨੇ, ਸਰਪੰਚ ਨੇ।
ਕਿਹੜੇ, ਹੱਬੋਵਾਲ ਦੇ?
ਹਾਂਜੀ ਸਰ।
ਕਿੰਨੀ ਕੁ ਉਮਰ ਹੈਗੀ ਇਹਨਾਂ ਦੀ?
ਨਹੀਂ, ਮੈਂ ਨਹੀਂ ਹਲੇ ਮਿਲਿਆ ਨਹੀਂ ਉਹਨਾਂ ਨੂੰ, ਦੇਖੋ ਅੰਦਰ ਨੇ ਉਹ ਐਮਰਜੈਂਸੀ 'ਚ ਨੇ।
ਕੰਡੀਸ਼ਨ ਕੀ ਹੈਗੀ ਹੈ?
ਠੀਕ ਹੈ ਕੰਡੀਸ਼ਨ।
ਗੋਲੀ ਮਤਲਬ ਕਿੱਦਾਂ ਉੱਥੇ ਘਰ ਲੱਗੀ ਵੀ?
ਦੇਖੋ, ਉਹ ਤਾਂ ਮੌਕੇ ਦੇ ਆਫੀਸਰ ਗਏ ਨੇ, ਉਹ ਜਿਹੜੇ ਉਹਨਾਂ ਦਾ ਏਰੀਆ ਪੈਂਦਾ ਨੇ, ਸਾਡੇ ਸਾਰੇ ਸੀਨੀਅਰ ਅਫੀਸਰ ਹੀ ਗਏ ਨੇ ਉਹ ਹਲੇ ਬਾਅਦ 'ਚ।
ਖੇਤਾਂ 'ਚ ਚੱਲੀ ਹੈ ਕਿ?
ਨਹੀਂ, ਮੈਂ ਸਪੌਟ ਤੇ ਨਹੀਂ ਗਿਆ, ਮੈਨੂੰ ਜਸਟ ਇੱਥੇ ਮੇਰੀ ਡਿਊਟੀ ਲੱਗੀ, ਮੈਂ ਇੱਥੇ ਪਹੁੰਚਿਆ।
ਪੇਸ਼ੈਂਟ ਦਾ ਠੀਕ ਆ?
ਫਿਲਹਾਲ ਡਾਕਟਰ ਸਾਹਿਬ ਕਹਿ ਰਹੇ ਨੇ, ਸੀਟੀ ਸਕੈਨ ਕਰ ਰਹੇ ਨੇ, ਉਹਦੇ ਬਾਅਦ ਚ ਹੀ ਪਤਾ ਲੱਗੇਗਾ।
ਇੰਨਾ ਪਤਾ ਲੱਗਾ ਗੋਲੀਆਂ ਕਿੰਨੀਆਂ ਚੱਲੀਆਂ?
ਨਹੀਂ, ਇੰਨਾ ਨਹੀਂ ਦੱਸਿਆ।
ਲੱਗੀਆਂ ਕਿੰਨੀਆਂ ਕੁਛ?
ਨਹੀਂ, ਹਲੇ ਰਿਪੋਰਟ ਆਏਗੀ ਜੀ, ਪਰ ਸਰ।
ਇੰਨਾ ਕਨਫਰਮ ਗੋਲੀ ਚੱਲੀ?
ਬਿਲਕੁਲ ਦੱਸਦੇ ਆ ਜੀ, ਸੁਣ ਕੇ ਆ ਜੀ ਗੋਲੀ ਚੱਲੀ ਉਧਰ ਗੱਲ।